Armaan Hospital ਇੱਕ ਵਾਰ ਫਿਰ ਜਿਹੜਾ ਆ ਵਿਵਾਦਾਂ ਦੇ ਵਿੱਚ ਆ ਗਿਆ। ਤੁਹਾਨੂੰ ਦੱਸੀਏ ਕਿ ਅੱਗੇ ਵੀ ਕਾਫੀ ਵਾਰੀ ਇੱਥੇ ਜਿਹੜੇ ਪੇਸ਼ੈਂਟ ਦੀ ਹੈ ਜਿਹੜੀ ਡੈਥ ਹੋ ਚੁੱਕੀ ਹੈ। ਕੇਅਰਲੈਸ ਜਿਹੜਾ ਆ ਹਸਪੀਟਲ ਨੂੰ ਦੱਸਿਆ ਜਾਂਦਾ ਹੈ। ਲੋਕਾਂ ਵੱਲੋਂ ਵੀ ਲਗਾਤਾਰ ਇਹ ਚੀਜ਼ਾਂ ਬਾਰ-ਬਾਰ ਬੋਲੀਆਂ ਜਾਂਦੀਆਂ। ਸਾਡੇ ਵੱਲੋਂ ਵੀ ਜਿਹੜੀ ਹੈ ਪਿਛਲੀ ਵਾਰੀ ਵੀ ਖਬਰ ਜਿਹੜੀ ਹੈ ਪ੍ਰਕਾਸ਼ਿਤ ਕੀਤੀ ਗਈ ਸੀ। ਅੱਜ ਇੱਕ ਫਿਰ ਲੜਕੀ ਦੀ ਜਿਹੜੀ ਹੈ ਮ੍ਰਿਤੂ ਹੋ ਗਈ ਹੈ। ਅਰਮਾਨ ਹਸਪੀਟਲ ਦੀਆਂ ਜਿਹੜੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਸੋ ਉੱਥੇ ਹੀ ਪਰਿਵਾਰ ਵਾਲੇ ਜਿਹੜੇ ਆ ਇਸ ਟਾਈਮ ਗੱਲਬਾਤ ਉਹਨਾਂ ਦੇ ਨਾਲ ਜਿਹੜੀ ਹੈ ਸਾਰੀ ਕਰ ਲੈਂਦੇ ਆ। ਮੈਮ, ਕੀ ਸਾਰੀ ਗੱਲਬਾਤ ਹੋਈ ਹੈ?
ਹਾਂਜੀ, ਮੇਰੀ ਧੀ, ਬੇਟੀ ਮੇਰੀ, ਉਹ ਕੱਲ੍ਹ ਚੰਗੀ ਭਲੀ ਲੈ ਕੇ ਆਈ ਮੈਂ ਉਹਨੂੰ। ਉਹਦੇ ਮਣਕੇ ਦਾ ਇੱਕ ਅੰਦਰ ਨੂੰ ਪ੍ਰੈਸ ਹੁੰਦਾ ਸੀਗਾ, ਉਹਦਾ ਆਪਰੇਟ ਪਹਿਲਾਂ ਇਹਨਾਂ ਨੇ ਇੰਜੈਕਸ਼ਨ ਲਗਾਇਆ ਸੀ ਹਫ਼ਤਾ ਪਹਿਲਾਂ, ਤੇ ਉਹਦੇ ਲੱਤ 'ਚ ਦਰਦ ਜਾਂਦੀ ਸੀ ਤੇ ਇਹਦਾ ਇੰਜੈਕਸ਼ਨ ਲਗਾਇਆ, ਦੋ ਕੁ ਦਿਨ ਠੀਕ ਰਹੀ, ਫਿਰ ਅਸੀਂ ਐਤਵਾਰ ਚੈੱਕ ਕਰਾਉਣ ਆਏ।
ਡਾਕਟਰ ਸਾਹਿਬ ਨੂੰ ਗੱਲਬਾਤ
ਡਾਕਟਰ ਸਾਹਿਬ ਕਹਿੰਦੇ ਇਹਦਾ ਨਾ ਆਪਰੇਟ ਹੀ ਹੈ, ਆਪਰੇਟ ਹੀ ਕਰਾਉਣਾ ਇਹਦਾ। ਅਸੀਂ ਮੰਗਲਵਾਰ ਆਏ, ਕੱਲ੍ਹ ਹੀ ਆਏ ਅਸੀਂ, 4 ਵਜੇ ਅੰਦਰ ਲੈ ਗਏ ਆ, 4 ਵਜੇ ਅੰਦਰ ਲੈ ਗਏ। ਉਸ ਤੋਂ ਬਾਅਦ ਅਸੀਂ
ਸਾਰੀ
RPS Chhabra.
Problem ਕੀ ਸੀਗੀ ਤੇ ਜਦੋਂ ਆਪਰੇਟ ਕੀਤਾ ਕਿ ਡਾਕਟਰ ਨੇ ਦੱਸਿਆ ਕਿ ਡੈਥ ਜਿਹੜੀ ਹੈ ਉਹ ਕਿੱਦਾਂ ਹੋਈ ਹੈ, ਕਿਸ ਕਾਰਨ ਹੋਈ ਹੈ?
ਉਹ ਡੈਥ ਤੇ ਹੁਣ ਦੱਸੀ ਉਹਨਾਂ ਨੇ। ਉਹ ਡੈਥ ਨਹੀਂ, ਪਹਿਲਾਂ ਹੀ ਕੱਲ੍ਹ ਹੀ ਉਹਨਾਂ ਨੇ ਪਹਿਲਾਂ ਆਪਰੇਟ ਕੀਤਾ। ਆਪਰੇਟ ਕਰਕੇ ਉਹਦੀ ਕੋਈ ਬਲੀਡਿੰਗ ਅੰਦਰ ਸ਼ੁਰੂ ਹੋ ਗਈ ਉਹਦੀ, ਉਹ ਬਲੀਡ ਕਰ ਗਈ ਅੰਦਰ ਹੀ ਪੇਟ 'ਚ ਹੀ। ਉਹ ਤੋਂ ਬਾਅਦ ਜਦੋਂ ਅਸੀਂ ਸਾਰੇ ਚੱਕਰ ਉਹਦਾ ਪਾਪਾ ਲਾਂਦਾ ਰਿਹਾ ਥੱਲੇ ਉੱਪਰ ਕਦੇ, ਫੇਰ ਬਾਅਦ ਚ 9:30 ਵਜੇ ਆਣ ਕੇ ਕੋਈ ਕਹਿੰਦੇ ਆ, "ਸੋਨਮ ਦੇ ਨਾਲ ਕੌਣ ਆ?" ਇੱਕ ਮੇਰੇ ਤੇ ਪਾਪਾ ਕਹਿੰਦੇ, "ਮੈਂ ਆ।" ਕਹਿੰਦੇ, "ਅਸੀਂ ਆ ਜਾਓ ਉੱਤੇ, ਤੁਹਾਨੂੰ ਡਾਕਟਰ ਨੇ ਬੁਲਾਇਆ।"
ਡਾਕਟਰ ਨੇ ਆਪਣੇ ਮੂੰਹੋਂ ਇੰਨੀ ਗੱਲ ਕਹੀ ਹੈ ਕਿ ਗਲਤ ਨਸ ਕੱਟ ਹੋ ਗਈ?
ਨਹੀਂ, ਉਹ ਕਹਿੰਦੇ ਇਹਦੀ ਨਸ ਕਟ ਹੋ ਗਈ, ਨਾਲ ਕੋਈ ਦੱਬ ਲੱਗਦੀ, ਨਸ ਕਟ ਹੋ ਗਈ ਆ। ਪਰ ਭਾਜੀ, ਇਹਨਾਂ ਅੰਦਰ ਆਪੇ ਹੀ ਡਾਕਟਰ ਨੇ 3 ਘੰਟੇ ਉਹਨੂੰ ਖੂਨ ਚੜਾਉਂਦਾ ਰਿਹਾ, ਖੂਨ ਚੜਾ ਕੇ ਆਪਣਾ ਇਲਾਜ ਆਪੇ ਹੀ ਕਰਾਉਂਦਾ ਰਿਹਾ। ਉਹ ਮੈਨੂੰ ਨਹੀਂ ਦੱਸਿਆ ਸਾਨੂੰ। ਜਦੋਂ ਅਸੀਂ ਬਾਅਦ ਵਿੱਚ ਆਏ, ਜਦੋਂ ਉਹਨੇ ਕਹਿੰਦਾ ਇਹਦਾ ਪੇਟ ਪਾੜਨਾ ਹੁਣ, ਪਾੜ ਦਈਏ, ਤੁਹਾਡੀ ਉਹ ਚਾਹੀਦੀ ਆ।
ਕਿੰਨੇ ਸਾਲ ਦੀ ਤੁਹਾਡੀ ਬੇਟੀ ਸੀਗੀ, ਕੀ ਕੰਮ ਕਰਦੀ ਸੀ?
ਲੈਕਚਰਾਰ, ਬਾਇਓ ਦੀ ਲੈਕਚਰਾਰ ਮੇਰੀ ਧੀ। ਹਾਏ, ਅਜੇ 4 ਸਾਲ ਹੋ ਗਏ ਨੌਕਰੀ ਕਰਦੀ ਨੂੰ। ਓਏ ਮੈਂ ਕੀ ਕਰਨਾ, 30 ਸਾਲਾਂ ਦੀ ਮੇਰੀ ਧੀ ਮਾਰਤੀ ਇਹਨਾਂ ਨੇ। ਸੋਨਮ, ਸੋਨਮ ਮੁਲਤਾਨੀ ਨਾਂ ਮੇਰੀ ਧੀ ਦਾ।
ਦੇਖ ਸਕਦੇ ਹੋ ਕਿ ਜਿਹੜੀ ਲੜਕੀ ਦੀ ਮਦਰ ਹੈ ਉਸ ਟਾਈਮ ਕਾਫੀ ਸਦਮੇ ਦੇ ਵਿੱਚ ਹੈ। 30 ਸਾਲ ਦੀ ਲੜਕੀ ਜਿਹੜੀ ਦੱਸੀ ਜਾ ਰਹੀ ਹੈ, ਸੋਨਮ ਜੀ ਦਾ ਨਾਮ ਦੱਸਿਆ ਜਾ ਰਿਹਾ। ਸੋ ਲੜਕੀ ਦੇ ਜਿਹੜੇ ਫਾਦਰ ਹੈ ਉਹਨਾਂ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਜਿਹੜੀ ਹੈ ਸਾਰੀ ਜਿਹੜੀ ਹੈ ਗੱਲਬਾਤ ਹੋਈ ਹੈ। ਸਰ, ਕੀ ਸਾਰੀ ਗੱਲਬਾਤ ਹੋਈ ਹੈ? ਤੁਸੀਂ ਹਸਪੀਟਲ ਦੇ ਵਿੱਚ ਜਦੋਂ ਬੇਟੀ ਨੂੰ ਲੈ ਕੇ ਆਏ, ਕੀ ਸਾਰੀ ਗੱਲਬਾਤ ਹੋਈ ਸੀਗੀ?
ਇੱਕ ਮਿੰਟ।
ਸਰ ਜੀ, ਮੈਂ ਕਰਨਜੀਤ ਸਿੰਘ, ਪਿੰਡ ਨਵਾਂ ਸ਼ਾਲਾ, ਡਾਕਖਾਨਾ ਪੁਲ ਟਿੱਬੜੀ, ਤਹਿਸੀਲ ਡਿਸਟ੍ਰਿਕਟ ਗੁਰਦਾਸਪੁਰ ਤੋਂ ਅਸੀਂ ਆਏ ਹਾਂ। ਬੇਟੀ ਮੇਰੀ
ਸਰ, ਘਟਨਾ ਇਹ ਹੋਈ ਹੈ ਵੀ ਕੱਲ੍ਹ 12 ਵਜੇ ਅਸੀਂ ਐਡਮਿਸ਼ਨ ਲਈ ਹਸਪਤਾਲ, ਤੇ ਪਹਿਲੇ ਇਹਨਾਂ ਨਾਲ ਕੰਸਲਟ ਕੀਤਾ ਸੀਗਾ ਡਾਕਟਰ ਸਾਹਿਬ ਨਾਲ। ਉਹ ਸਪਾਈਨ ਦੀ ਥੋੜ੍ਹੀ ਮਾੜੀ ਜਿਹੀ ਥੋੜ੍ਹੀ ਪ੍ਰੋਬਲਮ ਸੀਗੀ, ਤੇ ਸਪਾਈਨ ਦੀ ਕਹਿੰਦੇ ਕਿ ਮਾਈਨਰ ਸਰਜਰੀ ਹੋਣੀ ਹੈ, ਕੋਈ ਮਾਸ ਵਧਿਆ ਹੋਇਆ ਸੀਗਾ। ਉਹ ਕਹਿੰਦੇ ਅਸੀਂ ਕੱਟ ਕੇ ਕੱਢ ਦੇਣਾ ਵਾ, ਤੇ ਕੋਈ ਅੱਧੇ ਪੌਣੇ ਘੰਟੇ ਦੀ ਸਰਜਰੀ ਹੈ। ਤੇ ਅਸੀਂ ਦਾਖਲ ਕਰਾਤਾ ਕੱਲ੍ਹ ਇਹਨੂੰ, ਤੇ 12 ਵਜੇ ਦਾਖਲ ਕਰਾਇਆ, 4 ਵਜੇ ਓਟੀ 'ਚ ਲੈ ਗਏ ਆ। ਫਿਰ 8:30 ਵਜੇ ਤੱਕ ਕੋਈ ਰਿਸਪੌਂਸ ਨਹੀਂ ਵੀ ਕੀ ਕਰ ਰਿਹਾ ਹੈ। 8:30 ਵਜੇ ਜਦੋਂ ਮੈਂ ਬੜੀ ਵਾਰੀ ਉਸ ਤੋਂ ਪਹਿਲੇ ਚੱਕਰ ਮਾਰੇ, ਫਿਰ ਜਾ ਕੇ ਦੇਖਿਆ ਤੇ ਕਹਿੰਦੇ ਵੀ ਉਹ ਨਾ ਆਪਰੇਸ਼ਨ ਚੱਲ ਰਿਹਾ ਵਾ। ਫਿਰ 9 ਵਜੇ ਇਹਨਾਂ ਨੇ ਮੈਨੂੰ ਆਪ ਕਾਲ ਕੀਤੀ, ਕਹਿੰਦੇ ਵੀ ਬੇਟੀ ਦੀ ਕੰਡੀਸ਼ਨ ਸੀਰੀਅਸ ਹੋ ਗਈ ਹੈ। ਮੈਂ ਕਿਹਾ, ਕੀ ਹੋਇਆ? ਕਹਿੰਦੇ ਉਹਨਾਂ ਨਾ ਬਲੀਡਿੰਗ ਹੋ ਗਈ ਅੰਦਰ ਪੇਟ 'ਚ, ਤੇ ਉਹ ਅਸੀਂ ਪੇਟ ਕੱਟ ਕਰ ਫਾੜ ਕੇ ਤੇ ਅੰਦਰੋਂ ਬਲੱਡ ਕੱਢਣਾ ਪੈਣਾ ਵਾ। ਮੈਂ ਕਿਹਾ ਵੀ ਸਪਾਈਨ ਦੀ ਸਰਜਰੀ ਤੇ ਪੇਟ ਨਾਲ ਕੀ ਹੋਇਆ? ਕਹਿੰਦੇ ਨਹੀਂ, ਕੋਈ ਨਸ ਕੱਟੀ ਗਈ ਹੈ। ਤੇ ਮੈਂ ਕਿਹਾ ਇਹ ਤੋਂ
ਉਹਨੇ ਖੁਦ ਤੁਹਾਨੂੰ ਦੱਸਿਆ ਕਿ ਮੇਰੇ ਕੋਲ ਕੋਈ ਨਸ ਕੱਟੀ ਗਈ।
ਨਸ ਕੱਟੀ ਗਈ। ਤੇ ਮੈਂ ਕਿਹਾ ਇਹ ਤੋਂ ਇਲਾਵਾ ਕੋਈ ਹੱਲ ਨਹੀਂ? ਕਹਿੰਦੇ ਨਹੀਂ, ਇਹ ਤੋਂ ਇਲਾਵਾ ਕੋਈ ਹੱਲ ਨਹੀਂ, ਮਤਲਬ ਪੇਟ ਖੋਲ੍ਹਣਾ ਪੈਣਾ ਵਾ। ਮੈਂ ਕਿਹਾ ਖੋਲ੍ਹੋ, ਕਰੋ। ਫਿਰ ਇਹਨਾਂ ਨੇ ਪੇਟ ਸਾਫ਼ ਕੀਤਾ ਵਾ। ਬਾਅਦ ਚ 10:30 ਵਜੇ ਕੁੜੀ ਨੂੰ ਬਾਹਰ ਲੈ ਕੇ ਆਏ ਤੇ ਆਈਸੀਯੂ 'ਚ, ਤੇ ਕੁੜੀ ਮੇਰੇ ਹਿਸਾਬ ਨਾਲ ਉਸ ਟਾਈਮ ਹੀ ਡੈੱਡ ਸੀਗੀ। ਪਰ ਕਹਿੰਦੇ ਇਹਦਾ ਬੀਪੀ ਨਹੀਂ ਅਪ ਹੋ ਰਿਹਾ, ਬੀਪੀ 60, 54 ਐਸ ਲੈਵਲ ਤੇ ਬੀਪੀ ਸੀਗਾ ਉਹਦਾ। ਤੇ ਮੈਂ ਕਿਹਾ ਵੀ ਇੰਨਾ ਜੇ ਬੀਪੀ ਲੋ ਹੋਏ ਤੇ ਮਲਟੀਪਲ ਆਰਗਨ ਫੇਲੀਅਰ ਹੋ ਜਾਂਦਾ। ਕਹਿੰਦੇ ਹਾਂ, ਕਹਿੰਦੇ ਵੀ ਉਹ ਆਲਮੋਸਟ ਹੋ ਚੁੱਕਾ ਵਾ, ਯੂਰਿਨ ਆਊਟਪੁੱਟ ਜ਼ੀਰੋ ਹੈ। ਤੇ ਇਹਨਾਂ ਫਿਰ ਸਾਰੀ ਰਾਤ ਅਸੀਂ ਤੇ ਸਵੇਰੇ ਵੀ ਤਿੰਨ ਚਾਰ ਵਾਰੀ ਤੜਕੇ ਹੀ 5 ਵਜੇ ਜਾ ਕੇ ਦੇਖਿਆ ਤੇ ਬੀਪੀ ਜਿਹੜਾ ਮੋਨੀਟਰ ਹੋ ਰਿਹਾ ਸੀ, ਜ਼ੀਰੋ ਸ਼ੋ ਹੋ ਰਿਹਾ ਸੀਗਾ, 0 0।
ਜਦੋਂ ਤੁਹਾਡੀ ਬੇਟੀ ਆਪਰੇਟ ਵਾਸਤੇ ਆਈ ਸੀ, ਉਹ ਖੁਦ ਆਈ ਸੀ ਜਾਂ ਤੁਸੀਂ ਲੈ ਕੇ ਆਏ ਸੀ?
ਮੈਂ ਨਾਲ ਆਏ, ਇਕੱਠੇ ਗੱਡੀ ਡਰਾਈਵ ਕਰਕੇ ਆਏ ਆ।
ਗੱਡੀ ਡਰਾਈਵ ਤੁਹਾਡੀ ਬੇਟੀ ਨੇ ਕੀਤੀ ਸੀ?
ਹਾਂ, ਬਹੁਤ ਕੋਈ ਗੱਲ ਹੀ ਨਹੀਂ, ਬੜੀ ਵਧੀਆ ਆਈ ਆ। ਆਪਰੇਸ਼ਨ ਥੀਏਟਰ 'ਚ ਚੱਲ ਕੇ ਗਈ ਆ। ਸਗੋਂ ਨਰਸ ਮਗਰ ਆਈ, ਕਹਿੰਦੇ ਵੀ ਚੱਲ ਕੇ ਨਹੀਂ ਜਾਣਾ, ਤੁਸੀਂ ਵੀਲ ਚੇਅਰ ਤੇ ਬੈਠੋ।
ਤੇ ਹੁਣ ਡਾਕਟਰ ਨਾਲ ਤੁਹਾਡੀ ਗੱਲਬਾਤ ਨਹੀਂ ਹੋਈ ਕਿ ਇਸ ਤੁਹਾਡੇ ਕਰਕੇ ਇਹ ਸਾਰੀ ਚੀਜ਼ ਹੋਈ ਹੈ?
ਉਹ ਰਾਤ ਹੀ ਮੈਨੂੰ ਕਹਿ ਦਿੱਤਾ, ਕਹਿੰਦੇ ਵੀ ਹੁਣ ਵੀ ਕਹਿੰਦੇ ਤੁਹਾਨੂੰ ਰਾਤ ਕਹਿ ਦਿੱਤਾ ਵੈਸੇ ਵੀ ਉਹ ਨਾੜ ਨਸ ਕੱਟੀ ਗਈ ਆ, ਉਹ ਕਿਸੇ ਪੇਸ਼ੈਂਟ ਨਾਲ ਵੀ ਇਸ ਤਰ੍ਹਾਂ ਹੋ ਸਕਦਾ ਵਾ, ਤੇ ਉਹਦੇ ਕਰਕੇ ਸਾਰੀ ਪ੍ਰੋਬਲਮ ਆਈ।
ਪੁੱਛਣ ਜਾਂ ਤਾਂ ਇਹਦਾ ਮਤਲਬ ਇਹ ਹੈ ਕਿ ਡਾਕਟਰ ਕੋਲ ਜੇ ਕੋਈ ਹੋਰ ਨਸ ਕੱਟੀ ਗਈ, ਇਹਦਾ ਮਤਲਬ ਇਹ ਹੈ ਕਿ ਉਹਨਾਂ ਦਾ ਐਕਸਪੀਰੀਅੰਸ ਘੱਟ ਹੈ, ਹੱਥ ਦੇ ਵਿੱਚ ਸਫਾਈ ਨਹੀਂ ਹੈਗੀ।
ਉਹ ਮੈਨੂੰ ਤਾਂ ਲੱਗਦਾ ਵੀ ਡਾਕਟਰ ਸਾਹਿਬ ਤੇ
ਕਿਉਂਕਿ ਅੱਗੇ ਵੀ ਹਸਪੀਟਲ ਵਿਵਾਦਾਂ ਦੇ ਵਿੱਚ ਆ ਚੁੱਕਾ ਆ। ਅੱਗੇ ਵੀ ਇੱਕ ਵਿਅਕਤੀ ਨੇ ਇਲਜ਼ਾਮ ਲਗਾਏ ਸੀ ਕਿ ਮੇਰੀ ਮਦਰ ਦੀ ਸਹੀ ਤਰੀਕੇ ਨਾਲ ਕੇਅਰ ਨਹੀਂ ਕੀਤੀ ਗਈ, ਡੈਥ ਹੋਈ ਪਈ ਹੈ। ਕੇਸ ਵੀ ਸ਼ਾਇਦ ਇਹਨਾਂ ਦੇ ਉੱਤੇ ਲਗਾਇਆ ਗਿਆ ਸੀਗਾ, ਜਿਹੜੇ ਸੂਤਰ ਦੱਸਦੇ ਨੇ।
ਹਾਂ, ਹਾਂ। ਇਹ ਹੈ ਹੁਣ ਵੀ ਸਾਨੂੰ ਤਾਂ ਹੁਣ ਸੁਣਨ ਚ ਆਇਆ ਵਾ, ਪਰ ਗੱਲ ਇਹੋ ਹੋਈ ਹੈ ਵੀ ਅਸੀਂ ਸਰਜਰੀ ਕਰਨ ਲੱਗੇ, ਅਸੀਂ ਅੰਦਰ ਤੇ ਹੈ ਨਹੀਂ। ਹੋ ਸਕਦਾ ਨਾ ਕੋਈ ਅੰਡਰ ਟ੍ਰੇਨਿੰਗ ਡਾਕਟਰ ਜਿਹੜਾ ਉਹਦੇ ਕੋਲ ਕਰਾਈ ਹੋਏ, ਉਹਦੇ ਕੋਲ ਕੋਈ ਪ੍ਰੋਬਲਮ ਆ ਗਈ। ਪਰ ਜ਼ਿੰਮੇਵਾਰ ਤੇ ਮੇਨ ਡਾਕਟਰ ਹੀ ਹੈ ਨਾ, ਜਿਨ੍ਹਾਂ ਦਾ ਹਸਪਤਾਲ ਹੈ, ਜਿਹੜੇ ਚਲਾ ਰਹੇ ਆ।
ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕਾਲ ਕੀਤੀ ਹੈ?
ਮੈਂ ਉਹਨਾਂ ਨੂੰ ਕਾਲ ਕੀਤੀ ਸੀ, ਉਹਨਾਂ ਨੂੰ ਮੈਂ ਲਿਖਤੀ ਸ਼ਿਕਾਇਤ ਦੇ ਦਿੱਤੀ ਹੈ। ਉਹ ਕਹਿੰਦੇ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ ਬਹੁਤ ਜਲਦੀ, ਪੋਸਟਮਾਰਟਮ ਕਰਾ ਕੇ ਜੋ ਵੀ ਰਿਜ਼ਲਟ ਆਏਗਾ ਉਹਦੇ ਹਿਸਾਬ ਨਾਲ ਕਾਨੂੰਨੀ
ਡਾਕਟਰ ਦਾ ਕੀ ਨਾਮ ਸੀ ਜਿਨ੍ਹਾਂ ਨੇ ਆਪਰੇਟ ਕੀਤਾ?
ਛਾਬੜਾ ਸਾਹਿਬ ਹੈ, ਐਸਪੀਐਸ ਛਾਬੜਾ।
ਪੂਰਾ ਨਾਮ ਨਹੀਂ ਪਤਾ ਉਹਨਾਂ ਦਾ?
ਸੁਰਿੰਦਰਪਾਲ ਸਿੰਘ, I think Surinderpal Singh Chhabra.
ਸੋ ਦੇਖ ਸਕਦੇ ਹੋ ਕਿ ਪਰਿਵਾਰ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ, ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਪਰਿਵਾਰ ਦਾ ਕਿ ਡਾਕਟਰ ਨੇ ਸਾਫ਼ ਤੌਰ ਤੇ ਜਿਹੜਾ ਕਿਹਾ ਹੈਗਾ ਵਾ ਕਿ ਜਿਹੜੀ ਮੇਰੇ ਕੋਲ ਗਲਤੀ ਦੇ ਨਾਲ ਜਿਹੜੀ ਇਹ ਨਸ ਕੱਟੀ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਡਾਕਟਰ ਦੇ ਨਾਲ ਜਿਹੜਾ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਹਸਪੀਟਲ ਦੇ ਕੋਈ ਵੀ ਡਾਕਟਰ ਜਿਹੜਾ ਆ ਕੇ ਗੱਲਬਾਤ ਨਹੀਂ ਕਰ ਰਹੇ। ਉੱਥੇ ਜੇ ਡਾਕਟਰ ਆਪਣਾ ਪੱਖ ਰੱਖਣਾ ਚਾਹੁੰਦੇ ਆ, ਕਿਉਂਕਿ ਦੋਨੋਂ ਪੱਖ ਰੱਖਣੇ ਬਹੁਤ ਜ਼ਰੂਰੀ ਨੇ, ਜੇ ਡਾਕਟਰ ਆਪਣਾ ਪੱਖ ਰੱਖਣਾ ਚਾਹੁੰਦੇ ਆ ਤਾਂ ਜਦੋਂ ਮਰਜ਼ੀ ਸਾਡੇ ਚੈਨਲ ਦੇ ਨਾਲ ਸੰਪਰਕ ਕਰ ਸਕਦੇ ਆ। ਇਹ ਤਾਂ ਇਨਵੈਸਟੀਗੇਸ਼ਨ ਪਾਰਟ ਤੋਂ ਬਾਅਦ ਹੀ ਜਿਹੜਾ ਪਤਾ ਲੱਗੇਗਾ ਕਿ ਇਹਦੇ ਵਿੱਚ ਕਿਸ ਚੀਜ਼ ਦੀ, ਕਿਸ ਵਿਅਕਤੀ ਦੀ ਗਲਤੀ ਸੀਗੀ, ਡਾਕਟਰ ਦੀ ਸੀਗੀ ਜਾਂ ਨਹੀਂ ਸੀਗੀ, ਕਿਉਂਕਿ ਇਹ ਵੀ ਇੱਕ ਇਨਵੈਸਟੀਗੇਸ਼ਨ ਪਾਰਟ ਹੈ ਜੋ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਜੇ ਡਾਕਟਰ ਆਪਣਾ ਪੱਖ ਰੱਖਣਾ ਚਾਹੁੰਦੇ ਆ, ਅਸੀਂ ਬਾਰ-ਬਾਰ ਕਹਿ ਰਹੇ ਹਾਂ, ਜੇ ਡਾਕਟਰ ਆਪਣਾ ਪੱਖ ਰੱਖਣਾ ਚਾਹੁੰਦੇ ਆ ਤੇ ਉਹ ਜਿਹੜਾ ਆਪਣਾ ਪੱਖ ਹੈ ਉਹ ਰੱਖ ਸਕਦੇ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਹਸਪੀਟਲ ਦੇ ਬਾਹਰ ਇਸ ਟਾਈਮ ਜਿਹੜੇ ਪਰਿਵਾਰ ਵਾਲੇ ਇਸ ਟਾਈਮ ਸਾਰੇ ਇਕੱਠੇ ਹੋਏ ਪਏ ਨੇ।
ਇੱਥੇ ਹੀ ਅੰਦਰ ਗਏ ਆ ਨਾ, ਤੋਂ ਕਹਿੰਦੇ ਆ ਅੰਦਰ ਗਏ ਪਹਿਲਾਂ ਇੱਥੇ।
ਭਾਜੀ।
ਚੱਕਰ ਇਹ ਪੈਂਦਾ ਇਸ ਹਸਪੀਟਲ ਦੇ ਕਿੰਨੇ ਕੇਸ ਹੋ ਇਹ ਤਾਂ ਰਿਪੋਰਟਾਂ ਲਾਓ ਨਾ ਚੰਗੀ ਤਰ੍ਹਾਂ ਠੋਕ ਕੇ ਵੀ ਇਹਨੂੰ ਪਤਾ ਲੱਗੇ ਲੱਗ ਹਸਪੀਟਲ ਵਾਲੇ ਨੂੰ ਵੀ ਇੱਕ ਥੋੜ੍ਹਾ ਹੋਇਆ ਹੈ।
ਬਹੁਤ ਕੇਸ ਹੋਏ ਭਾਜੀ, ਬਹੁਤ। ਹੁਣ ਐਸਐਚਓ ਸਾਹਿਬ ਅੰਦਰ ਗਏ ਆ?
ਅੰਦਰ ਗਏ ਡਾਕਟਰ ਨੂੰ ਮਿਲਣ। ਡਾਕਟਰ ਨੂੰ ਸਵੇਰੇ ਮੈਂ ਮਿਲ ਕੇ ਆਇਆ ਤੇ ਮੈਨੂੰ ਕਹਿੰਦਾ, ਮੈਂ ਕਿਹਾ ਵੀ ਵੈਂਟੀਲੇਟਰ ਰੱਖ, ਮੈਂ ਕਿਹਾ ਵੈਂਟੀਲੇਟਰ ਰੱਖ, ਸਾਨੂੰ ਛੋਟ ਤੇ ਦੇ ਦੇ ਵੀ ਕੁਛ ਹੈ, ਵੀ ਜੇ ਤੇ ਕੁਛ ਹੈਗਾ ਤਾਂ ਅਸੀਂ ਵੈਂਟੀਲੇਟਰ ਤਾਂ ਭਾਵੇਂ 5 ਦਿਨ ਰੱਖ ਲੈ। ਕਹਿੰਦਾ ਨਹੀਂ, ਛੋਟ ਹੀ ਨਹੀਂ ਮੈਂ ਦੇ ਦਾਂ। ਮੈਂ ਕਿਹਾ ਫਿਰ ਵੈਂਟੀਲੇਟਰ ਤਾਂ ਕਾਹਦੇ ਰੱਖਣੇ ਆ?
ਪਰ ਨਾਲੇ ਜੇ ਇਦਾਂ ਦੀ ਗੱਲ ਹੋਈ ਤਾਂ ਮਤਲਬ ਇਹ ਹੈ ਕਿ ਜਿਹੜਾ ਹੱਥ ਆ ਨਹੀਂ ਸਾਫ਼ ਹੈਗਾ।
ਯਾਰ ਭਾਈ, ਰਾਤੀ ਬੀਪੀ ਹੋ ਗਿਆ 0, ਹੁਣ ਸਵੇਰੇ ਦੇਖਿਆ 60 ਹੋ ਗਿਆ। 0 ਤੋਂ 60 ਕਿੱਦਾਂ ਹੋ ਜਾਊਗਾ? ਗੱਲ ਤੇ ਇਹ ਨਾ।
ਹੁਣ ਡਾਕਟਰ ਦੇ ਨਾਲ ਪ੍ਰਸ਼ਾਸਨ ਗੱਲ ਕਰਦਾ ਪਿਆ ਅੰਦਰ, ਐਸਐਚਓ ਸਾਹਿਬ ਅੰਦਰ ਹੀ ਹੈ?
ਅੰਦਰ ਗਏ ਆ, ਗੱਲ ਕਰਨ ਗਏ ਆ।
ਸੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਐਸਐਚਓ ਸਾਹਿਬ ਨੇ ਉਹ ਫਿਲਹਾਲ ਡਾਕਟਰ ਸਾਹਿਬ ਦੇ ਨਾਲ ਅੰਦਰ ਗੱਲਬਾਤ ਕਰਨ ਗਏ ਆ। ਜਦੋਂ ਆਣਗੇ ਉਸ ਤੋਂ ਬਾਅਦ ਜਿਹੜਾ ਆ ਸਾਰੀ ਗੱਲਬਾਤ ਪਤਾ ਲੱਗੇਗੀ, ਜਦੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਸਾਰੀ ਜਿਹੜੀ ਗੱਲਬਾਤ ਹੋਈ ਸੀ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਲੰਧਰ ਫੁੱਟਬਾਲ ਚੌਂਕ ਦੇ ਨਜ਼ਦੀਕ ਪੈਂਦੇ ਅਰਮਾਨ ਹਸਪੀਟਲ ਦੀਆਂ। ਤੁਹਾਨੂੰ ਦੱਸ ਦਈਏ ਕਿ ਡਾਕਟਰ ਸਾਹਿਬ ਜਿਹੜੇ ਇਸ ਟਾਈਮ ਬਾਹਰ ਨਹੀਂ ਆ ਰਹੇ, ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰ ਰਹੇ, ਪਰ ਜੇ ਉਹ ਆਪਣਾ ਪੱਖ ਰੱਖਣਾ ਚਾਹੁੰਦੇ ਆ, ਜਦੋਂ ਮਰਜ਼ੀ ਸਾਡੇ ਚੈਨਲ ਦੇ ਨਾਲ ਜਿਹੜਾ ਆ ਉਹ ਸੰਪਰਕ ਕਰ ਸਕਦੇ ਆ, ਆਪਣਾ ਪੱਖ ਰੱਖ ਸਕਦੇ ਆ। ਪਰਿਜਨਾਂ ਦਾ ਕਹਿਣਾ ਇਹ ਹੈ ਕਿ ਡਾਕਟਰ ਦੀ ਅਣਗਹਿਲੀ ਦੇ ਕਰਕੇ ਜਿਹੜੀ ਇਹ ਸਾਰੀ ਹੈ ਘਟਨਾ ਵਾਪਰੀ ਹੈ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਅੱਗੇ ਵੀ ਜਿਹੜਾ ਇਹ ਹਸਪੀਟਲ ਹੈ ਵਿਵਾਦਾਂ ਦੇ ਵਿੱਚ ਰਹਿ ਚੁੱਕਾ ਹੈ। ਆਖਿਰਕਾਰ ਜੇ ਲਗਾਤਾਰ ਇਹ ਵਿਵਾਦਾਂ ਦੇ ਵਿੱਚ ਰਹਿੰਦਾ ਹੈ ਤੇ ਜਿਹੜਾ ਇਹਨਾਂ ਦਾ ਲਾਇਸੈਂਸ ਹੈ ਉਹ ਕੈਂਸਲ ਸਿਵਲ ਸਰਜਨ ਵੱਲੋਂ ਕਿਉਂ ਨਹੀਂ ਕੀਤਾ ਜਾਂਦਾ? ਪ੍ਰਸ਼ਾਸਨ ਜਿਹੜਾ ਹੈ ਸਖਤ ਕਾਰਵਾਈ ਕਿਉਂ ਨਹੀਂ ਕਰਦਾ? ਸੋ ਵੱਡੇ ਜਿਹੜੇ ਸਵਾਲ ਹੈ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਤੇ ਜੇ ਗੱਲ ਕਰੀਏ ਮੈਡੀਕਲ ਡਿਪਾਰਟਮੈਂਟ ਦੇ ਉੱਤੇ ਵੀ ਜਿਹੜੇ ਖੜੇ ਹੁੰਦੇ ਨੇ। ਸੋ ਤਸਵੀਰਾਂ ਇੱਕ ਵਾਰੀ ਫਿਰ ਤੁਹਾਡੇ ਨਾਲ ਰੂਬਰੂ ਕਰਵਾ ਦਿੰਦੇ ਹਾਂ। ਦੇਖ ਸਕਦੇ ਹੋ ਕਿ ਪਰਿਵਾਰ ਵਾਲੇ ਇਸ ਟਾਈਮ ਕਿਸ ਤਰ੍ਹਾਂ ਪੌੜੀਆਂ ਦੇ ਵਿੱਚ ਜਿਹੜੇ ਆ ਬੈਠੇ ਹੋਏ ਨੇ।
ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਪ੍ਰਸ਼ਾਸਨ ਹੈ, ਉਹ ਫਿਲਹਾਲ ਅੰਦਰ ਡਾਕਟਰ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਜਾ ਰਹੀ ਹੈ। ਜਦੋਂ ਪ੍ਰਸ਼ਾਸਨ ਆਏਗਾ, ਉਸ ਤੋਂ ਬਾਅਦ ਹੀ ਜਿਹੜਾ ਹੈ ਸਾਰਾ ਪਤਾ ਲੱਗੇਗਾ। ਤੁਹਾਨੂੰ ਦੱਸ ਦਈਏ ਕਿ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਲਗਾਤਾਰ ਜਿਹੜੇ ਅੰਦਰ ਜਾ ਰਹੇ ਨੇ ਤੇ ਉੱਥੇ ਹੀ ਡਾਕਟਰ ਦੇ ਨਾਲ ਜਿਹੜੀ ਹੈ ਗੱਲਬਾਤ ਜਿਹੜੀ ਕਰ ਰਹੇ ਹੈ। ਜਦੋਂ ਪ੍ਰਸ਼ਾਸਨ ਬਾਹਰ ਆਏਗਾ, ਉਸ ਤੋਂ ਬਾਅਦ ਹੀ ਜਿਹੜਾ ਪਤਾ ਲੱਗੇਗਾ ਕਿ ਡਾਕਟਰ ਨੇ ਜਿਹੜਾ ਉਹਨਾਂ ਨੂੰ ਕੀ ਜਵਾਬ ਦਿੱਤਾ ਹੈ। ਸੋ ਤਸਵੀਰਾਂ ਜਿਹੜੀਆਂ ਲਗਾਤਾਰ ਰੂਬਰੂ ਤੁਹਾਡੇ ਨਾਲ ਕਰ ਰਹੇ ਹਾਂ ਅਰਮਾਨ ਹਸਪੀਟਲ ਦੀਆਂ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੌੜੀਆਂ ਦੇ ਵਿੱਚ ਜਿਹੜੇ ਆ ਪਰਿਜਨ ਬੈਠੇ ਆ ਤੇ ਉੱਥੇ ਹੀ ਜਿਸ ਲੜਕੀ ਦੀ ਡੈਥ ਹੋਈ ਹੈ, ਉਹਦੀ ਮਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਦਮੇ ਦੇ ਵਿੱਚ ਹੈ ਤੇ ਰੋ ਰਹੇ ਨੇ। ਸੋ ਹੈਰਾਨਗੀ ਵਾਲੀ ਗੱਲ ਹੈ ਕਿ ਸਿਰਫ ਇੱਕ ਹਸਪੀਟਲ ਦੀ ਅਸੀਂ ਗੱਲ ਨਹੀਂ ਕਰਦੇ, ਪੰਜਾਬ ਦੇ ਵਿੱਚ ਕਾਫੀ ਇਸ ਤਰ੍ਹਾਂ ਦੇ ਹਸਪੀਟਲ ਨੇ ਜਿੱਥੇ ਆ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ। ਆਖਿਰਕਾਰ ਜਿਹੜਾ ਮੈਡੀਕਲ ਮਾਫੀਆ ਵਾ, ਉਹ ਲਗਾਤਾਰ ਜਿਹੜਾ ਵੱਧਦਾ ਹੋਇਆ ਨਜ਼ਰ ਆ ਰਿਹਾ, ਪਰ ਪ੍ਰਸ਼ਾਸਨ ਆਖਿਰਕਾਰ ਮੈਡੀਕਲ ਮਾਫੀਆ ਦੇ ਉੱਤੇ ਜਿਹੜਾ ਠੱਲ ਕਿਉਂ ਨਹੀਂ ਪਾ ਰਿਹਾ? ਸੋ ਬੜੇ ਵੱਡੇ ਸਵਾਲ ਨੇ ਇਹ ਸਰਕਾਰਾਂ ਦੇ ਉੱਤੇ ਵੀ ਕਿ ਮੈਡੀਕਲ ਮਾਫੀਆ ਲਗਾਤਾਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਵੱਧਦਾ ਹੋਇਆ ਨਜ਼ਰ ਆ ਰਿਹਾ। ਕਈ ਵਾਰੀ ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਜਿਹੜੀਆਂ ਸਾਹਮਣੇ ਆਉਂਦੀਆਂ ਕਿ ਜਿਹੜੇ ਹਸਪੀਟਲ ਖੁੱਲ੍ਹੇ ਹੋਏ ਆ, ਉਹ ਡਾਕਟਰਾਂ ਦੇ ਕੋਲ ਡਿਗਰੀ ਤੱਕ ਨਹੀਂ ਹੁੰਦੀ। ਆਖਿਰਕਾਰ ਇਹ ਸਾਰੀਆਂ ਚੀਜ਼ਾਂ ਪੰਜਾਬ ਦੇ ਵਿੱਚ ਕਿਉਂ ਹੋ ਰਹੀਆਂ ਨੇ? ਕਿਉਂ ਮੈਡੀਕਲ ਮਾਫੀਆ ਜਿਹੜਾ ਆ ਇੰਨਾ ਜ਼ਿਆਦਾ ਛਾਇਆ ਪਿਆ ਵਾ ਤੇ ਜਿਹੜੀ ਸਰਕਾਰ ਆ ਇਹਨਾਂ ਦੇ ਉੱਤੇ ਜਿਹੜੀ ਕਾਨੂੰਨੀ ਜਿਹੜੀ ਹੈ ਕਾਰਵਾਈ ਨਹੀਂ ਕਰਦੀ? ਹੈਰਾਨਗੀ ਵਾਲੀ ਗੱਲ ਹੈ ਕਿ ਇਹ ਪੰਜਾਬ ਦੇ ਵਿੱਚ ਜਿਹੜੀ ਇਸ ਤਰ੍ਹਾਂ ਦੀਆਂ ਘਟਨਾਵਾਂ ਇਹ ਲਗਾਤਾਰ ਆਮ ਹੁੰਦੀਆਂ ਜਾ ਰਹੀਆਂ ਨੇ। ਕਿ ਇਹਦਾ ਇਹੀ ਕਾਰਨ ਹੈ ਕਿ ਪ੍ਰਸ਼ਾਸਨ ਜਿਹੜਾ ਹੈ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ, ਜਿਹਦੀ ਇੱਕ ਜਵਾਨ ਧੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਾਂ ਦੀ ਜਿਹੜੀ ਹਾਲਤ ਹੈ ਕਿਸ ਤਰ੍ਹਾਂ ਦੀ ਹੈ, ਜਿਸ ਦੀ ਜਵਾਨ ਧੀ ਜਿਹੜੀ ਹੈ ਇੱਕ ਲੈਕਚਰਰ ਹੋਵੇ, ਜਿਹੜੀ ਪੜ੍ਹਾਉਂਦੀ ਹੋਵੇ, ਜਦੋਂ ਉਸ ਦੀ ਮ੍ਰਿਤਿੂ ਹੋ ਜਾਵੇ, ਉਹ ਵੀ ਉਸ ਸਮੇਂ ਜਦੋਂ ਉਹ ਲੇਡੀਜ਼ ਖੁਦ ਜਿਹੜਾ ਆ ਚੱਲ ਕੇ ਆਪਰੇਸ਼ਨ ਥੀਏਟਰ ਦੇ ਵਿੱਚ ਗਈ ਹੋਵੇ। ਇਹ ਲੜਕੀ ਦੇ ਫਾਦਰ ਦੇ ਕਹਿਣ ਦੇ ਮੁਤਾਬਿਕ ਕਿ ਜਿਹੜੀ ਕੁੜੀ ਹੈ ਖੁਦ ਆਪਰੇਸ਼ਨ ਥੀਏਟਰ ਦੇ ਉੱਤੇ ਵਿੱਚ ਜਿਹੜੀ ਹੈ ਚੱਲ ਕੇ ਗਈ ਸੀ, ਉਸ ਤੋਂ ਬਾਅਦ ਅਚਾਨਕ ਜਿਹੜੀ ਹੈ ਉਹਦੀ ਡੈਥ ਹੋ ਜਾਂਦੀ ਹੈ। ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਜਿਹੜੀ ਹੈ ਦੁੱਖ ਦੀ ਘੜੀ ਹੈ। ਸੋ ਤਸਵੀਰਾਂ ਤੁਹਾਨੂੰ ਫੇਰ ਇੱਕ ਵਾਰੀ ਦਿਖਾ ਦਿੰਦੇ ਆ ਫੁੱਟਬਾਲ ਚੌਂਕ ਦੇ ਨੇੜੇ ਪੈਂਦੇ ਅਰਮਾਨ ਹਸਪੀਟਲ ਦੀਆਂ। ਤੁਹਾਨੂੰ ਦੱਸ ਦਈਏ ਕਿ ਅੱਗੇ ਵੀ ਕਾਫੀ ਵਾਰੀ ਇਸ ਅਰਮਾਨ ਹਸਪੀਟਲ ਦੀ ਜਿਹੜੀਆਂ ਖਬਰਾਂ ਆ, ਉਹ ਪ੍ਰਕਾਸ਼ਿਤ ਹੋ ਚੁੱਕੀਆਂ ਨੇ। ਆਖਿਰਕਾਰ ਇਹ ਸਿਲਸਿਲਾ ਬਾਰ-ਬਾਰ ਇਸੇ ਤਰ੍ਹਾਂ ਕਿਉਂ ਚੱਲਦਾ ਹੋਇਆ ਨਜ਼ਰ ਆ ਰਿਹਾ? ਬਾਰ-ਬਾਰ ਇਹ ਚੀਜ਼ਾਂ ਆਖਿਰਕਾਰ ਪੰਜਾਬ ਦੇ ਵਿੱਚ ਕਿਉਂ ਹੋ ਰਹੀਆਂ? ਕਿਉਂ ਮੈਡੀਕਲ ਮਾਫੀਆ ਜਿਹੜਾ ਇੰਨਾ ਜ਼ਿਆਦਾ ਭਾਰੀ ਹੋ ਚੁੱਕਾ ਹੈ? ਸੋ ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਤਾਂ ਨਹੀਂ ਕਰਦੇ ਕਿ ਜਿਹੜੀ ਇਹ ਡੈਥ ਨੈਚੁਰਲ ਹੈ ਜਾਂ ਕਿਸੇ ਦੀ ਗਲਤੀ ਦੇ ਨਾਲ ਹੋਈ ਹੈ, ਇਹ ਤਾਂ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ। ਜਦੋਂ ਲੜਕੀ ਦਾ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਆ ਸਾਰੀਆਂ ਜਿਹੜੀਆਂ ਚੀਜ਼ਾਂ ਖੁੱਲ੍ਹ ਕੇ ਸਾਹਮਣੇ ਆਉਣਗੀਆਂ। ਫਿਰ ਅਸੀਂ ਬਾਰ-ਬਾਰ ਕਹਿ ਰਹੇ ਕਿ ਜਿਹੜੇ ਡਾਕਟਰ ਹੈ ਜੋ ਆਪਣਾ ਪੱਖ ਰੱਖਣਾ ਚਾਹੁੰਦੇ ਆ, ਜਦੋਂ ਮਰਜ਼ੀ ਸਾਡੇ ਯੁਵਾ ਸਵੇਰਾ ਚੈਨਲ ਦੇ ਨਾਲ ਜਿਹੜਾ ਆ ਸੰਪਰਕ ਕਰਕੇ ਆਪਣਾ ਪੱਖ ਰੱਖ ਸਕਦੇ ਆ, ਦੱਸ ਸਕਦੇ ਆ ਸਾਰੀ ਕੀ ਗੱਲਬਾਤ ਹੈ। ਫਿਲਹਾਲ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਅੰਦਰ ਗਿਆ ਹੋਇਆ। ਜਦੋਂ ਪੁਲਿਸ ਪ੍ਰਸ਼ਾਸਨ ਆਏਗਾ, ਉਸ ਤੋਂ ਬਾਅਦ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਹੀ ਜਿਹੜਾ ਪਤਾ ਲੱਗੇਗਾ ਕਿ ਜਿਹੜਾ ਡਾਕਟਰ ਨੇ ਪੁਲਿਸ ਪ੍ਰਸ਼ਾਸਨ ਨੂੰ ਕੀ ਜਵਾਬ ਦਿੱਤਾ ਹੈ ਤੇ ਕੀ ਬਿਆਨ ਦਿੱਤਾ ਹੈ। ਸੋ ਇਹ ਵੀ ਗੱਲ ਜਿਹੜੀ ਹੈ ਸੁਣਨਯੋਗ ਹੋਏਗੀ ਤੇ ਜਾਣਨਯੋਗ ਹੋਏਗੀ ਕਿ ਆਖਿਰਕਾਰ ਇੱਕ 30 ਸਾਲ ਦੀ ਲੜਕੀ ਜੋ ਲੈਕਚਰਰ ਹੈ, ਜੋ ਪੜ੍ਹਾਉਂਦੀ ਹੈ, ਜਿਸ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ ਤੇ ਡਾਕਟਰ ਦੇ ਉੱਪਰ ਜਿਹੜੇ ਆ ਇਲਜ਼ਾਮ ਲਗਾਏ ਜਾ ਰਹੇ ਨੇ। ਜਦੋਂ ਪੁਲਿਸ ਪ੍ਰਸ਼ਾਸਨ ਬਾਹਰ ਆਏਗਾ, ਉਸ ਤੋਂ ਬਾਅਦ ਹੀ ਜਿਹੜਾ ਸਾਰਾ ਕੁਝ ਪਤਾ ਲੱਗੇਗਾ ਕਿ ਕੀ ਜਿਹੜੀ ਸਾਰੀ ਗੱਲਬਾਤ ਹੈ।
ਅੰਦਰ ਬੈਠੇ
ਡਾਕਟਰ।
ਤਸਵੀਰਾਂ ਨੇ ਜਲੰਧਰ।
ਸੋ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਇਸ ਟਾਈਮ ਅੰਦਰ ਗਿਆ ਹੋਇਆ ਵਾ ਜਿਹੜੀ ਗੱਲਬਾਤ ਜਿਹੜੀ ਡਾਕਟਰ ਦੇ ਨਾਲ ਕਰਨ ਦੇ ਲਈ। ਸੋ ਪ੍ਰਸ਼ਾਸਨ ਦੇ ਨਾਲ ਵੀ ਤੇ ਡਾਕਟਰ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਆ, ਤਸਵੀਰਾਂ ਉਹਨਾਂ ਨੂੰ ਫੇਰ ਇੱਕ ਵਾਰ ਦਿਖਾ ਦਈਏ ਜਲੰਧਰ ਦੇ ਫੁੱਟਬਾਲ ਚੌਂਕ ਦੇ ਅਰਮਾਨ ਹਸਪੀਟਲ ਦੀਆਂ, ਜਿੱਥੇ ਇੱਕ ਲੜਕੀ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਉੱਥੇ ਹੀ ਪਰਿਜਨਾਂ ਨੇ ਜਿਹੜੇ ਇਲਜ਼ਾਮ ਲਗਾਏ ਨੇ ਕਿ ਲੜਕੀ ਦਾ ਜਿਹੜਾ ਹੈ ਉਹ ਆਪਰੇਟ ਹੋਣਾ ਸੀਗਾ ਤੇ ਡਾਕਟਰ ਨੇ ਸਾਨੂੰ ਦੱਸਿਆ ਹੈ ਕਿ ਉਹਦੀ ਜਿਹੜੀ ਹੈ ਗਲਤ ਨਸ ਜਿਹੜੀ ਹੈ ਸਾਡੇ ਕੋਲ ਕੱਟੀ ਗਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਡਾਕਟਰ ਫਿਲਹਾਲ ਜਿਹੜਾ ਹੈ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਬਾਹਰ ਆ ਕੇ ਜਿਹੜਾ ਆਪਣਾ ਪੱਖ ਨਹੀਂ ਰੱਖ ਰਹੇ। ਉੱਥੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਗਿਆ ਹੋਇਆ। ਪ੍ਰੋਫਾਈਲ ਫੋਟੋ ਦਿਖਾ ਦਈਏ ਨਾ। ਹਾਂਜੀ ਮੈਮ, ਪ੍ਰੋਫਾਈਲ ਫੋਟੋ ਹੋਏਗੀ ਲੜਕੀ ਦੀ, ਦਿਖਾਈਓ ਪ੍ਰੋਫਾਈਲ ਫੋਟੋ। ਸੋ ਤੁਹਾਨੂੰ ਦੱਸ ਦਈਏ ਕਿ ਲੜਕੀ ਦੀ ਜਿਹੜੀ ਫੋਟੋ ਦਿਖਾ ਦਿੰਦੇ ਆ ਕਿ ਕਿਹੜੀ ਉਹ ਲੜਕੀ ਸੀਗੀ।
ਇੰਨੀ ਹੁੰਦੀ ਹੈ ਬਸ।
ਸੋ ਤੁਹਾਨੂੰ ਦੱਸ ਦਈਏ ਕਿ ਇਹ ਉਹ ਲੜਕੀ ਹੈ ਜਿਸ ਲੜਕੀ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ।
ਇੱਦਾਂ ਦੇ ਹਸਪੀਟਲ ਤੇ ਬੰਦ ਹੋ ਜਾਣੇ ਚਾਹੀਦੇ ਆ।
ਹਾਂਜੀ।
ਇਸ ਤਰ੍ਹਾਂ ਦੇ ਹਸਪੀਟਲ ਬੰਦ ਹੋ ਜਾਣੇ ਚਾਹੀਦੇ ਆ।
ਤੁਹਾਨੂੰ ਅੱਗੇ ਨਹੀਂ ਪਤਾ ਸੀਗਾ ਕਿ ਹਸਪੀਟਲ 'ਚ ਅੱਗੇ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਚੁੱਕੀਆਂ ਨੇ?
ਨਹੀਂ ਹੁੰਦੀਆਂ।
ਪਹਿਲੀ ਵਾਰ ਹਸਪੀਟਲ ਦੇ ਵਿੱਚ ਤੁਸੀਂ ਆਏ ਹੋ ਕਿ ਮੈਮ ਅੱਗੇ ਵੀ ਆ ਚੁੱਕੇ?
ਪਹਿਲੀ ਵਾਰ ਆਏ ਆ।
ਫਸਟ ਟਾਈਮ ਆਏ ਹੋ?
First time.
ਤੇ ਕਿੱਦਾਂ ਦਾ ਮੈਮ ਐਕਸਪੀਰੀਅੰਸ ਰਿਹਾ? ਕੀ ਲੱਗਦਾ ਹਸਪੀਟਲ ਇਹ ਕਿੱਦਾਂ ਦਾ ਹੈ?
ਬਹੁਤ ਬੇਕਾਰ, ਬਹੁਤ ਜ਼ਿਆਦਾ ਬੇਕਾਰ। ਮੈਂ ਕਦੇ ਵੀ ਕਿਸੇ ਨੂੰ ਭੁੱਲ ਕੇ ਵੀ ਰੈਕਮੈਂਡ ਨਹੀਂ ਕਰਾਂਗੀ।
ਮੈਮ, ਜਿਹੜੀ ਲੜਕੀ ਦੀ ਡੈਥ ਹੋਈ, ਉਹਨਾਂ ਦਾ ਨੇਚਰ ਕਿਸ ਤਰ੍ਹਾਂ ਦਾ ਸੀਗਾ?
ਨੇਚਰ ਇੰਨਾ ਪਿਆਰਾ ਨੇਚਰ ਸੀ, ਉਹ ਸਾਰਿਆਂ ਨਾਲ ਇੰਨੇ ਪਿਆਰ ਪਿਆਰ ਨਾਲ ਰਹਿੰਦੇ ਸੀ ਤੇ ਕਦੇ ਸੋਚਿਆ ਨਹੀਂ ਸੀ ਇੱਦਾਂ ਵੀ ਕਦੇ ਹੋਏਗਾ।
ਕੀ ਮੈਮ ਕੰਮ ਕੀ ਕਰਦੇ ਸੀਗੇ ਉਹ?
ਲੈਕਚਰਰ ਸੀ, ਗਵਰਨਮੈਂਟ ਲੈਕਚਰਰ।
ਮੈਮ, ਕੀ ਲੱਗਦਾ ਹੈ ਕਿ ਵੈਸੇ ਹੀ ਦੇਸ਼ ਕਿੰਨਾ ਕੁ ਜਿਹੜਾ ਤਰੱਕੀ ਕਰਦਾ ਪਿਆ ਕਿ ਹੁਣ ਜਿਹੜੇ ਪੜ੍ਹੇ ਲਿਖੇ ਬੱਚੇ, ਇੱਕ ਤਾਂ ਇੱਕ ਬੰਨੇ ਜੇ ਦੇਖਿਆ ਜਾਵੇ ਜਿਹੜੇ ਸਾਰੇ ਜਿੰਨਾ ਵੀ ਯੂਥ ਆ ਉਹ ਨਸ਼ੇ ਦੇ ਵਿੱਚ ਡੁੱਬਿਆ ਤੇ ਜਿਹੜਾ ਪੜ੍ਹ ਲਿਖ ਕੇ ਅੱਗੇ ਜਾ ਰਿਹਾ ਉਹਦੀ ਇਸ ਤਰ੍ਹਾਂ ਦੀ ਡੈਥ ਹੋ ਰਹੀ ਹੈ।
ਫਿਰ ਤੇ ਦੇਸ਼ ਦੀ ਤਰੱਕੀ ਤੇ ਸੋਚੋ ਹੀ ਨਾ।
ਕਿਤੇ ਨਾ ਕਿਤੇ ਕਹਿ ਸਕਦੇ ਕਿ ਮੈਡੀਕਲ ਮਾਫੀਆ ਵੀ ਅੱਜਕੱਲ੍ਹ ਭਾਰੀ ਹੋ ਚੁੱਕਾ।
Exactly, exactly.
ਸੋ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਲੜਕੀ ਦੇ ਨਾਲ ਯੂਥ ਨਾਲ ਗੱਲਬਾਤ ਕੀਤੀ ਗਈ, ਉੱਥੇ ਉਹਨਾਂ ਦਾ ਕਹਿਣਾ ਵੀ ਇਹੀ ਹੈ ਕਿ ਜਿਹੜਾ ਮੈਡੀਕਲ ਮਾਫੀਆ ਵਾ ਕਾਫੀ ਜ਼ਿਆਦਾ ਜਿਹੜਾ ਹੁਣ ਹੈਵੀ ਹੋ ਚੁੱਕਾ ਹੈ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰਦੇ ਹਾਂ, ਦੇਖ ਸਕਦੇ ਹੋ ਕਿ ਪਰਿਵਾਰ ਦੀ ਜਿਹੜੀ ਰੋ ਰੋ ਕੇ ਇਸ ਟਾਈਮ ਜਿਹੜੀ ਹੈ ਬੁਰੀ ਹਾਲਤ ਹੋਈ ਪਈ ਹੈ।
ਕੁਮਾਰ ਦੀ ਹੈ, ਸਾਰਿਆਂ ਦੀ, ਆਲਮੋਸਟ ਸਾਰਿਆਂ ਦੀ ਹੈ। ਸਾਰੀ ਪੁਲਿਸ ਪੁਲਿਸ ਕਰਵਾ ਆਪਦੀ ਚਾਚੀ।
ਸਾਲਿਆ ਸਾਈਡ ਵਾਲੀ ਦੇਣਾ ਮੈਨੂੰ, ਫਰੰਟ ਫਰੇਮ ਵਾਲੀ ਦੇ ਦੇ ਬਾਈਟ ਉਹ ਵੀ।
ਸੋ ਤੁਹਾਨੂੰ ਦੱਸ ਦਈਏ ਕਿ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਮਾਂ ਹੈ ਜਿਹਦੀ ਬੱਚੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ, ਉਹਨਾਂ ਦੀ ਫੋਟੋਆਂ ਦੇਖ ਦੇਖ ਕੇ ਕਿਸ ਤਰ੍ਹਾਂ ਜਿਹੜੀ ਮਾਂ ਇੱਕ ਰੋ ਰਹੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਕਾਫੀ ਜ਼ਿਆਦਾ ਸਮਾਂ ਜਿਹੜਾ ਆ ਹੋ ਚੁੱਕਾ ਹੈ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਹਜੇ ਵੀ ਅੰਦਰ ਹੈ, ਜਿਹੜੀ ਗੱਲਬਾਤ ਹਜੇ ਤੱਕ ਉਹਨਾਂ ਦੀ ਹੋਈ ਨਹੀਂ। ਜਦੋਂ ਪ੍ਰਸ਼ਾਸਨ ਬਾਹਰ ਆਏਗਾ, ਉਸ ਤੋਂ ਬਾਅਦ ਜਿਹੜੀ ਹੈ ਸਾਰੀ ਗੱਲਬਾਤ ਜਿਹੜਾ ਪਤਾ ਲੱਗੇਗਾ ਕਿ ਆਖਿਰਕਾਰ ਉਸ ਟਾਈਮ ਕੀ ਸਾਰੀ ਗੱਲਬਾਤ ਹੋਈ ਸੀ ਤੇ ਜਿਹੜੇ ਡਾਕਟਰ ਨੇ ਕੀ ਜਿਹੜੀ ਹੈ ਗੱਲ ਕਹੀ ਹੈ। ਸੋ ਇੱਕ ਵਾਰੀ ਫੇਰ ਦੱਸ ਦਈਏ, ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਆ, ਅਰਮਾਨ ਹਸਪੀਟਲ ਦੇ ਵਿੱਚ ਇੱਕ ਲੜਕੀ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ। ਪਰਿਜਨਾਂ ਦਾ ਕਹਿਣਾ ਹੈ ਕਿ ਇਹ ਡਾਕਟਰ ਦੀ ਅਣਗਹਿਲੀ ਦੇ ਕਰਕੇ ਹੋਇਆ ਹੈ, ਕੋਈ ਗਲਤੀ ਦੇ ਨਾਲ ਉਹਦੀ ਨਸ ਕੱਟ ਹੋ ਗਈ ਸੀਗੀ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਇਸ ਟਾਈਮ ਡਾਕਟਰ ਦੇ ਨਾਲ ਜਿਹੜੀ ਹੈ ਗੱਲਬਾਤ ਕਰਨ ਵਾਸਤੇ ਅੰਦਰ ਗਏ ਆ। ਜਦੋਂ ਪ੍ਰਸ਼ਾਸਨ ਆਏਗਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ, ਕਿਉਂਕਿ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ। ਉੱਥੇ ਹੀ ਪਰਿਜਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਪੁਲਿਸ ਕੰਪਲੇਂਟ ਜਿਹੜੀ ਹੈ ਲਿਖਤ ਦੇ ਵਿੱਚ ਜਿਹੜੀ ਹੈ ਦੇ ਦਿੱਤੀ ਹੋਈ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਇਹ ਹੈ ਕਿ ਲੜਕੀ ਦਾ ਜਿਹੜਾ ਪੋਸਟਮਾਰਟਮ ਹੈ ਅਸੀਂ ਬਹੁਤ ਜਲਦੀ ਜਿਹੜਾ ਹੈ ਹੁਣ ਕਰਾਵਾਂਗੇ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਪ੍ਰਸ਼ਾਸਨ ਹੈ ਇਸ ਟਾਈਮ ਹਸਪੀਟਲ ਦੇ ਅੰਦਰ ਗਿਆ ਹੋਇਆ, ਜਿਹੜਾ ਪ੍ਰਸ਼ਾਸਨ ਬਾਹਰ ਆਏਗਾ ਉਸ ਤੋਂ ਬਾਅਦ ਜਿਹੜੀ ਹੈ ਸਾਰੀ ਗੱਲਬਾਤ ਦਾ ਪਤਾ ਲੱਗੇਗਾ।
ਪ੍ਰਸ਼ਾਸਨ।
ਸੰਨੀ ਸਾਈਕਲ ਹਰੀ ਅੰਦਰ ਆ, ਬਾਈਟ ਕਰਨੀ ਹੈ ਡਾਕਟਰ।
ਸੋ ਤੁਹਾਨੂੰ ਦੱਸ ਦਈਏ ਕਿ ਫਿਰ ਜਿਹੜੇ ਨਵੇਂ ਦਰਸ਼ਕ ਸਾਡਾ ਜਿਸ ਟਾਈਮ ਜੁੜੇ ਆ, ਤੁਹਾਨੂੰ ਦੱਸ ਦਈਏ ਕਿ ਫੁੱਟਬਾਲ ਚੌਂਕ ਦੇ ਨੇੜੇ ਪੈਂਦੇ Armaan Hospital ਦੇ ਵਿੱਚ ਇੱਕ ਲੜਕੀ ਦੀ ਜਿਹੜੀ ਹੈ ਡੈਥ ਹੋ ਗਈ ਹੈ। ਉੱਥੇ ਪਰਿਜਨਾਂ ਦਾ ਕਹਿਣਾ ਇਹ ਹੈ ਕਿ ਡਾਕਟਰ ਦੀ ਅਣਗਹਿਲੀ ਕਰਕੇ ਜਿਹੜੀ ਇਹ ਸਾਰੀ ਚੀਜ਼ ਹੋਈ ਹੈ। ਉਹਦੀ ਗਲਤ ਜਿਹੜੀ ਹੈ ਨਸ ਕੱਟ ਦਿੱਤੀ ਗਈ ਸੀ, ਜਿਹਦੇ ਕਰਕੇ ਪੇਟ ਦੇ ਅੰਦਰ ਜਿਹੜੀ ਹੈ ਬਲੀਡਿੰਗ ਹੋ ਗਈ ਸੀਗੀ। ਉੱਥੇ ਤੁਹਾਨੂੰ ਦੱਸ ਦਈਏ ਕਿ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਡਾਕਟਰ ਸਹੀ ਹੈ ਕਿ ਗਲਤ ਹੈ, ਪਰ ਜੇ ਡਾਕਟਰ ਆਪਣਾ ਪੱਖ ਰੱਖਣਾ ਚਾਹੁੰਦੇ ਆ ਤਾਂ ਜਦੋਂ ਮਰਜ਼ੀ ਸਾਡੇ ਚੈਨਲ ਦੇ ਨਾਲ ਜਿਹੜਾ ਆ ਸੰਪਰਕ ਕਰ ਸਕਦੇ ਆ। ਫਿਲਹਾਲ ਤੁਹਾਨੂੰ ਦੱਸ ਦਈਏ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਅੰਦਰ ਗਏ ਹੋਏ ਆ ਡਾਕਟਰ ਨਾਲ ਜਿਹੜੀ ਹੈ ਗੱਲਬਾਤ ਕਰਨ ਵਾਸਤੇ। ਜਦੋਂ ਪੁਲਿਸ ਪ੍ਰਸ਼ਾਸਨ ਬਾਹਰ ਆਏਗਾ, ਉਸ ਤੋਂ ਬਾਅਦ ਹੀ ਜਿਹੜੀ ਹੈ ਸਾਰੀ ਗੱਲਬਾਤ ਦਾ ਪਤਾ ਲੱਗੇਗਾ।
ਇੱਕ ਨਾ ਇਹਦੇ ਵਿੱਚ ਚੀਜ਼ ਜ਼ਰੂਰ ਕਿਸੇ ਨੇ ਨਹੀਂ ਚੱਕੀ ਹੋਣੀ ਕਿ ਇਹਦੇ ਵਿੱਚ ਉਹਦਾ ਪੇਟ ਵਾਲਾ ਡਾਕਟਰ ਦੂਜਾ ਹੈਗਾ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੇਰੇ ਤਾਂ ਚਲੋ ਸਾਨੂੰ ਬੁਲਾਇਆ ਸੀਗਾ ਸਾਡੇ ਪੂਰਬ ਪ੍ਰਦੇਸ਼ ਅਧਿਅਕਸ਼ ਜੀ ਅਸ਼ਵਨੀ ਸ਼ਰਮਾ ਜੀ ਨੇ, ਕਿਹਾ ਉਹਨਾਂ ਦੇ ਮਿੱਤਰ ਦੀ ਭਤੀਜੀ ਹੈ।
ਓਕੇ, ਕੀ ਸਰ ਗੱਲਬਾਤ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹਦੇ ਵਿੱਚ ਇਹ ਹੈ, ਜੋ ਤੁਹਾਨੂੰ ਬਾਕੀ ਤਾਂ ਸਾਰਾ ਉਹਨਾਂ ਨੇ ਦੱਸਤਾ ਹੈ ਕਿ 4 ਵਜੇ ਤੋਂ 9:30 ਵਜੇ ਰਾਤ ਨੂੰ ਕੋਈ ਦੂਸਰਾ ਡਾਕਟਰ ਵੀ ਇਹਨਾਂ ਨੇ ਬੁਲਾਇਆ ਜਿਹਨੇ, ਕਿਉਂਕਿ ਨਰਵ ਸਿਸਟਮ ਦੇ ਲਈ ਆਰਗਨਸ ਦੇ, ਹਰ ਆਰਗਨ ਦਾ ਅਲੱਗ-ਅਲੱਗ ਡਾਕਟਰ ਹੁੰਦਾ, ਤੇ ਉਹਦੇ ਲਈ ਜਿਹੜਾ ਨਾੜਾਂ ਵਾਲਾ ਡਾਕਟਰ ਉਹ ਰਾਤ ਨੂੰ ਆਇਆ, ਉਹਨੇ ਰਾਤ ਨੂੰ ਆਪਰੇਟ ਕੀਤਾ। ਇਹ ਉਸ ਤੋਂ ਪਹਿਲਾਂ ਹੀ ਜਿਹੜਾ ਸੀਗਾ ਸਾਨੂੰ ਜਿਹੜਾ ਉਹਦਾ ਡੈਥ ਹੈ ਉਹ ਪਹਿਲਾਂ ਹੀ ਹੋ ਚੁੱਕੀ ਸੀ ਜਾਂ ਸਿਰਫ ਉਦੋਂ ਕੱਲਾ ਉਹਦਾ ਹਾਰਟ ਹੀ ਜਿੱਦਾਂ ਸੁਣਨ ਚ ਆ ਰਿਹਾ। ਇਹ ਵੀ ਚੀਜ਼ ਜਿਹੜੀ ਹੈ ਮੈਂ ਦੱਸਣਾ ਚਾਹੁੰਦਾ ਕਿ ਇਹ ਵੀ ਵਾਚਣੀ ਚਾਹੀਦੀ ਹੈ ਕਿ ਕਿਹੜੇ-ਕਿਹੜੇ ਡਾਕਟਰ ਨੇ ਕਦੋਂ ਕਦੋਂ, ਕਿੱਦਾਂ ਕਿੱਦਾਂ, ਕੀ ਕੀ ਇਲਾਜ ਕੀਤਾ, ਕਿਉਂਕਿ ਇਹ ਸਿੱਧੀ ਸਿੱਧੀ ਨੈਗਲੀਜੈਂਸੀ ਹੈ ਕਿ ਬੰਦਾ ਕਰਾਣ ਲੱਕ ਦਾ ਆਇਆ ਹੋਵੇ, ਕੱਟਿਆ ਪੇਟ ਜਾਵੇ, ਤੇ ਇਹਦਾ that means ਕਿ ਬਹੁਤ ਵੱਡੀ ਜਿਹੜੀ ਨੈਗਲੀਜੈਂਸੀ ਹੈ ਔਰ ਨਿਰੰਤਰ ਇਸ ਹਸਪੀਟਲ 'ਚ ਇਹੋ ਜਿਹੇ ਕੇਸਿਸ ਤੁਸੀਂ ਸਾਰੇ ਰਿਪੋਰਟ ਕਰਦੇ ਹੋ।
ਸੋ ਤੁਹਾਨੂੰ ਦੱਸ ਦਈਏ ਕਿ ਐਸਐਚਓ ਸਾਹਿਬ ਜਿਹੜਾ ਮੌਕੇ ਤੇ ਆ ਗਏ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਕੀ ਸਾਰੀ ਗੱਲਬਾਤ ਇੱਕ ਵਾਰੀ ਬਰੀਫ ਕਰ ਦਿਓ ਸਰ।
ਇੱਕ ਨਾ ਸੋਨ ਮੁਲਤਾਨੀ ਨਾਮ ਦੀ ਲੜਕੀ ਸੀ, ਕੱਲ ਉਹਦਾ ਨਾ ਸਪਾਈਨਰ ਦਾ ਆਪਰੇਸ਼ਨ ਹੋਣਾ ਸੀਗਾ, ਉਹਦੇ ਪਹਿਲਾਂ ਵੀ ਉਹਦਾ ਇਲਾਜ ਚੱਲਦਾ ਸੀਗਾ। ਉਹ ਕੱਲ ਆਏ ਸੀਗੇ ਤੇ ਡਾਕਟਰ ਸਾਹਿਬ ਨੇ ਕਿਹਾ ਵੀ ਇੱਕ ਛੋਟਾ ਜਿਹਾ ਆਪਰੇਸ਼ਨ ਹੋਣਾ ਵਾ। ਜਦੋਂ ਆਪਰੇਸ਼ਨ ਕੀਤਾ ਤਾਂ ਉਸ ਤੋਂ ਬਾਅਦ ਕਹਿੰਦੇ ਵੀ ਉਹਦੇ ਨਾ ਪੇਟ ਦੇ ਵਿੱਚ ਬਲੀਡਿੰਗ ਸੀਗੀ। ਜਦੋਂ ਉਹਨਾਂ ਨੇ ਪੇਟ ਦਾ ਫਿਰ ਮੁੜ ਕੇ ਸਰਜਨ ਸੱਦ ਕੇ ਉਹਦੀ ਪੇਟ ਦਾ ਕੀਤਾ ਤਾਂ ਉਸ ਤੋਂ ਬਾਅਦ ਮਤਲਬ ਲੜਕੀ ਅਨਕੌਂਸ਼ੀਅਸ ਹੋ ਗਈ, ਵੈਂਟੀਲੇਟਰ ਤੇ ਉਹਨਾਂ ਲਾਤੀ, ਬੀਪੀ ਬਿਲਕੁਲ ਡਾਊਨ ਹੋ ਗਿਆ। ਉਹ ਮਤਲਬ ਵੈਂਟੀਲੇਸ਼ਨ ਤੇ ਲਾ
ਪਰਿਵਾਰ ਦਾ ਕਹਿਣਾ ਇਹ ਹੈ ਕਿ ਅਸੀਂ ਨਾਰਮਲ ਆਪਰੇਟ ਕਰਨ ਆਏ ਸੀਗੇ, ਪਰ ਜਿਹੜਾ ਆ ਇਹਨਾਂ ਨੇ ਗਲਤ ਨਸ ਕੱਢ ਦਿੱਤੀ ਜੋ ਡਾਕਟਰ ਕਹਿ ਰਿਹਾ, ਕਿਉਂਕਿ ਪੇਟ ਦੇ ਅੰਦਰ ਬਲੀਡਿੰਗ ਤੇ ਵੈਸੇ ਹੋ ਹੀ ਨਹੀਂ ਸਕਦੀ ਸੀਗੀ।
ਦੇਖੋ ਜੀ, ਉਹ ਇਹਦੇ ਸੰਬੰਧ ਵਿੱਚ ਅਸੀਂ ਇੱਕ ਐਪਲੀਕੇਸ਼ਨ ਦੇ ਕੇ ਸਿਵਲ ਹਸਪਤਾਲ ਡੈੱਡ ਬੋਡੀ ਜਮ੍ਹਾਂ ਕਰਾ ਕੇ ਉਹਦਾ ਪੋਸਟਮਾਰਟਮ ਕਰਾਵਾਂਗੇ ਬੋਰਡ ਬਣਾ ਕੇ। ਬੋਰਡ ਦੀ ਜੋ ਰਿਪੋਰਟ ਹੋਏਗੀ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਏਗੀ।
ਡਾਕਟਰ ਸਾਹਿਬ ਨੇ ਤੁਹਾਡੇ ਨਾਲ ਜਿਹੜੀ ਗੱਲਬਾਤ ਹੋਈ, ਉਹਨਾਂ ਨੇ ਉਸ ਗੱਲਬਾਤ ਦੇ ਵਿੱਚ ਕੀ ਦੱਸਿਆ ਕਿ ਕੀ ਕੰਪਲਿਕੇਟ ਇਦਾਂ ਦਾ ਹੋ ਗਿਆ ਸੀਗਾ ਕਿ ਲੜਕੀ ਦੀ ਡੈਥ ਹੋ ਗਈ?
ਸਾਹਿਬ ਨੇ ਤਾਂ ਇਹੋ ਦੱਸਿਆ ਵੀ ਕਹਿੰਦੇ ਵੀ ਉਹਦਾ ਜਦੋਂ ਆਪਰੇਸ਼ਨ ਕੀਤਾ ਵਾ, ਬਾਅਦ ਵਿੱਚ ਜੋ ਸਾਨੂੰ ਪਤਾ ਲੱਗਿਆ ਪੇਟ 'ਚ ਬਲੀਡਿੰਗ ਆ, ਪਤਾ ਨਹੀਂ ਕੋਈ ਨਸ ਕੱਟੀ ਗਈ ਜਾਂ ਕਿੱਦਾਂ। ਮੈਂ ਪੁੱਛਿਆ ਬਲੀਡਿੰਗ ਦਾ ਕਾਰਨ ਕੀ ਹੋ ਸਕਦਾ, ਕਹਿੰਦੇ ਉਹ ਤੋਂ ਆਪਰੇਸ਼ਨ ਦੌਰਾਨ ਪਤਾ ਨਹੀਂ ਹੁਣ ਉਹਦੇ ਬਾਰੇ, ਉਹਦੇ ਹੋਏਗਾ, ਉਹਦੇ ਪੋਸਟਮਾਰਟਮ ਹੋਏਗਾ ਤੇ ਗੱਲ ਕਲੀਅਰ ਹੋਏਗੀ।
ਸਰ, ਤੁਹਾਡੇ ਵੱਲੋਂ ਤਦ ਤੱਕ ਲਈ ਕਿ ਡਾਕਟਰ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ ਕਿ ਪੋਸਟਮਾਰਟਮ ਤੋਂ ਬਾਅਦ ਹੀ ਕਾਰਵਾਈ ਹੋਏਗੀ ਸਾਰੀ?
ਨਹੀਂ, ਪੋਸਟਮਾਰਟਮ ਤੋਂ ਬਾਅਦ ਡਾਕਟਰਾਂ ਦੀ ਓਪੀਨੀਅਨ ਆਏਗੀ, ਉਹਦੀ ਓਪੀਨੀਅਨ ਦੇ ਮੁਤਾਬਕ ਜੋ ਵੀ ਬਣਦਾ FIR ਦਰਜ ਕਰਕੇ ਕਾਰਵਾਈ ਕੀਤੀ ਜਾਏਗੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਜਿਹੜੇ ਐਸਆਈ ਸਾਹਿਬ, ਜਿਹੜੇ ਇੰਚਾਰਜ ਨੇ 2 ਨੰਬਰ ਥਾਣੇ ਦੇ ਜਸਵਿੰਦਰ ਜੀ, ਜਦੋਂ ਉਹਨਾਂ ਨਾਲ ਜਿਹੜੀ ਸਾਰੀ ਗੱਲਬਾਤ ਕੀਤੀ ਗਈ, ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਡਾਕਟਰ ਦੇ ਨਾਲ ਜਿਹੜੀ ਸਾਡੀ ਗੱਲਬਾਤ ਹੋਈ, ਉੱਥੇ ਡਾਕਟਰ ਨੇ ਦੱਸਿਆ ਹੈ ਕਿ ਜਿਹੜੇ ਕੰਪਲਿਕੇਟਡ ਜਿਹੜੇ ਆਏ ਉਹਨਾਂ ਨੇ ਦੱਸਤਾ, ਪਰ ਜਿਹੜੀ ਸਾਡੇ ਵੱਲੋਂ ਇੱਕ ਐਪਲੀਕੇਸ਼ਨ ਹੈ ਜਿਹੜੀ ਸਿਵਲ ਹਸਪੀਟਲ ਦੇ ਵਿੱਚ ਸਿਵਲ ਸਰਜਨ ਨੂੰ ਦਿੱਤੀ ਜਾਏਗੀ, ਉਸ ਤੋਂ ਬਾਅਦ ਜਿਹੜੀ ਲੜਕੀ ਦਾ ਪੋਸਟਮਾਰਟਮ ਕਰਾਇਆ ਜਾਏਗਾ। ਪੋਸਟਮਾਰਟਮ ਦੇ ਮੁਤਾਬਿਕ ਜਿਹੜੀਆਂ ਚੀਜ਼ਾਂ ਸਾਹਮਣੇ ਆਣਗੀਆਂ, ਉਸ ਤੋਂ ਬਾਅਦ ਜੋ ਡਾਕਟਰ ਜਿਹੜੇ ਆ, ਜਿਹੜੇ ਸਿਵਲ ਸਰਜਨ ਹੈ, ਜੋ ਰੈਕਮੈਂਡ ਕਰਨਗੇ, ਉਸ ਤਰੀਕੇ ਜਿਹੜੀ ਹੈ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਹੈ ਉਹ ਕਦੋਂ ਤੱਕ ਆਉਂਦੀ ਹੈ ਤੇ ਉਹਦੇ ਵਿੱਚ ਕਿਹੜੇ ਨਵੇਂ ਖੁਲਾਸੇ ਹੁੰਦੇ ਨੇ। ਇਸ ਖਬਰ ਦੀ ਅਪਡੇਟ ਦੇਖਣ ਲਈ ਤਦ ਤੱਕ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।